ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਨੂੰ ਪਤਾ ਕਿ ਆਪਾਂ ਡਾਕਟਰ ਸਾਹਿਬ ਨਾਲ ਮਿਲ ਕੇ ਕਿਸੇ ਨਾ ਕਿਸੇ ਵਿਸ਼ੇ ਤੇ ਰੋਜ਼ ਹੀ ਗੱਲ ਕਰਦੇ ਰਹਿੰਦੇ ਹਾਂ ਤੁਹਾਡੀ ਜਾਣਕਾਰੀ ਵਾਸਤੇ, ਕਿ ਤੁਹਾਡੀ ਜਾਣਕਾਰੀ ਵਿੱਚ ਵਾਧਾ ਹੋਵੇ। ਅੱਜ ਜਿਹੜੀ ਆਪਾਂ ਡਾਕਟਰ ਸਾਹਿਬ ਨਾਲ ਗੱਲ ਕਰਨੀ ਆ, ਉਹ ਕਰਨੀ ਆ ਗਦੂਦਾਂ ਦੀ। ਤੁਸੀਂ ਇਸ ਗੱਲ ਤੋਂ ਜਾਣੂ ਹੋ ਕਿ ਆਮ ਹੀ ਇਹ ਪ੍ਰੋਬਲਮ ਆ ਜਾਂਦੀ ਆ, ਪਿਸ਼ਾਬ ਦੀ ਇਨਫੈਕਸ਼ਨ ਹੋ ਜਾਂਦੀ ਹੈ ਜਾਂ ਗਦੂਦਾਂ ਹੋ ਜਾਂਦੀਆਂ। ਉਸ ਬਾਰੇ ਡਾਕਟਰ ਸਾਹਿਬ ਨਾਲ ਗੱਲਬਾਤ ਕਰਨੀ ਆ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੁਪਿੰਦਰ। ਸਤਿ ਸ਼੍ਰੀ
ਡਾਕਟਰ ਸਾਹਿਬ, ਇਹ ਜਿਵੇਂ ਪਿਸ਼ਾਬ ਦੇ ਵਿੱਚ ਪਿਸ਼ਾਬ ਸੰਬੰਧੀ ਸੰਬੰਧੀ ਤਕਲੀਫਾਂ ਆ ਜਾਂਦੀਆਂ ਮਰੀਜ਼ਾਂ ਨੂੰ, ਤੇ ਇੱਕ ਇਹਦੇ ਵਿੱਚ ਹੁੰਦਾ ਕਿ ਜਿੱਦਾਂ ਡਾਕਟਰ ਸਾਹਿਬ ਨੇ ਕਹਿਤਾ ਕਿ ਤੁਹਾਡੀਆਂ ਗਦੂਦਾਂ ਵਧੀਆਂ ਹੋਈਆਂ ਨੇ ਤੇ ਗਦੂਦਾਂ ਬਾਰੇ ਜਾਣਕਾਰੀ ਦਿਓ ਡਾਕਟਰ ਸਾਹਿਬ, ਇਹਨਾਂ ਦਾ ਕੀ ਕਾਰਨ ਹੋ ਜਾਂਦਾ?
ਹੂੰ ਜੀ, ਭੁਪਿੰਦਰ, ਬਹੁਤ ਸੋਹਣਾ ਸਵਾਲ ਸੀ ਤੁਹਾਡਾ। ਇਹ ਜਿਹੜਾ ਵਿਸ਼ਾ, ਇਹ ਯੂਰੋਲੋਜਿਸਟ, ਯੂਰੋਲੋਜੀ ਮਤਲਬ ਪਿਸ਼ਾਬ ਸੰਬੰਧੀ ਇੱਕ ਵੱਖਰਾ ਡਾਕਟਰ ਹੁੰਦਾ ਜਿਹੜਾ ਡਾਕਟਰ ਆਪਾਂ ਨੇ ਪਿਸ਼ਾਬ ਨਾਲ ਸੰਬੰਧਿਤ ਤਕਲੀਫਾਂ ਨੂੰ ਸਮਝਦਾ ਅਤੇ ਉਹਨਾਂ ਦਾ ਇਲਾਜ ਕਰਦਾ।
ਜੀ, ਹੂੰ ਅੱਛਾ ਜੀ।
ਇਹ ਵਿਸ਼ਾ ਤਾਂ ਯੂਰੋਲੋਜਿਸਟ ਦਾ ਹੁੰਦਾ। ਯੂਰੋਲੋਜੀ ਜਿਹੜੀ ਆ ਉਹ ਸਾਡੇ ਸਬਜੈਕਟ ਦੇ ਵਿੱਚ ਵੀ ਆਉਂਦੀ ਹੈ ਅਤੇ ਆਪਣੇ ਕੋਲੇ ਯੂਰਨ ਸੰਬੰਧੀ, ਪਿਸ਼ਾਬ ਸੰਬੰਧੀ ਤਕਲੀਫਾਂ ਦੇ ਜਿਹੜੇ ਹੱਲ ਆ, ਉਹ ਬਹੁਤ ਵਧੀਆ ਆਯੁਰਵੇਦ ਦੇ ਵਿੱਚ ਹੱਲ ਹੈਗੇ ਨੇ।
ਹੂੰ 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 ਠੀਕ ਹੈ ਜੀ।
ਜਿੱਥੋਂ ਤੱਕ ਰਹੀ ਗੱਲ ਗਦੂਦਾਂ ਦੀ, ਗਦੂਦ ਆਪਣੇ ਪਿਸ਼ਾਬ ਨੂੰ ਕੰਟਰੋਲ ਕਰਨ ਵਾਲੀ ਇੱਕ ਗ੍ਰੰਥੀ ਹੁੰਦੀ ਆ,
ਹੂੰ ਠੀਕ ਹੈ ਜੀ।
ਜਿਹੜੀ ਗ੍ਰੰਥੀ ਪਿਸ਼ਾਬ ਨੂੰ ਕੰਟਰੋਲ ਕਰਨ ਦੇ ਨਾਲ ਨਾਲ ਉਹਨੂੰ ਅਸੀਂ ਸੌਖੇ ਸ਼ਬਦਾਂ 'ਚ ਪੁਰਸ਼ ਗ੍ਰੰਥੀ ਕਵਾਂਗੇ, ਕਿਉਂਕਿ ਉਹਦਾ ਕੰਮ ਆ ਵੀਰਜ ਨੂੰ ਕੰਟਰੋਲ ਕਰਨਾ, ਵੀਰਜ ਨੂੰ ਬਣਾਉਣਾ ਅਤੇ ਸੰਭਾਲ ਕੇ ਰੱਖਣਾ, ਉਸ ਗ੍ਰੰਥੀ ਦਾ ਕੰਮ ਆ।
ਹੂੰ ਹਾਂਜੀ। ਹਾਂਜੀ। ਠੀਕ ਹੈ ਜੀ। ਅੱਛਾ ਜੀ।
ਜਦੋਂ ਉਸ ਗ੍ਰੰਥੀ ਦੇ ਆਕਾਰ ਦੇ ਵਿੱਚ ਵਾਧਾ ਹੋ ਜਾਂਦਾ, ਆਕਾਰ ਦੇ ਵਿੱਚ ਵਾਧਾ ਹੋਣ ਕਰਕੇ
ਹਾਂਜੀ। ਹੂੰ
ਉਸ ਉਹਦੇ ਗ੍ਰੰਥੀ ਦੇ ਆਕਾਰ 'ਚ ਹੋਏ ਵਾਧੇ ਨੂੰ ਗਦੂਦ ਕਹਿੰਦੇ ਆ।
ਅੱਛਾ ਜੀ।
ਜਿਵੇਂ ਲਗਭਗ ਉਸ ਗ੍ਰੰਥੀ ਦਾ ਭਾਰ ਜਿਹੜਾ ਵਾ ਉਹ ਪੱਚੀ ਤੋਂ ਪੈਂਤੀ ਗ੍ਰਾਮ ਦਾ ਹੁੰਦਾ ਸਰ, ਅਤੇ ਜਦੋਂ ਕਿਸੇ ਨੂੰ ਗਦੂਦ ਹੋ ਜਾਂਦੇ ਆ ਅਤੇ ਉਹਦਾ ਭਾਰ ਜਿਹੜਾ ਵਾ ਉਹ ਢਾਈ ਸੌ ਗ੍ਰਾਮ ਤੋਂ ਲੈ ਕੇ ਤਿੰਨ ਸੌ ਗ੍ਰਾਮ ਤੱਕ ਹੋ ਜਾਂਦਾ।
ਅੱਛਾ ਜੀ। ਹਾਂਜੀ। ਅੱਛਾ ਜੀ।
ਹੁਣ ਇਹ ਬੜੀ ਇੱਕ ਸਵੀਰੀਅਰ ਪ੍ਰੋਬਲਮ ਹੁੰਦੀ ਆ।
ਹੂੰ
ਉਹਦੇ ਪੰਜ ਹਿੱਸੇ ਹੁੰਦੇ ਆ ਗਾਂ ਗਦੂਦ ਦੇ ਵੀਹ ਗਾਂ ਪੰਜ ਹਿੱਸੇ ਹੁੰਦੇ ਉਸ ਗ੍ਰੰਥੀ ਦੇ।
ਹੂੰ ਜੀ।
ਉਹਨਾਂ ਪੰਜਾਂ ਹਿੱਸਿਆਂ ਦੇ ਵਿੱਚੋਂ ਕਿਹੜੇ ਹਿੱਸੇ 'ਚ ਕੀ ਤਕਲੀਫ ਆਈ ਹੈ ਜਾਂ ਕਿਹੜਾ ਹਿੱਸਾ ਜ਼ਿਆਦਾ ਵੱਧ ਗਿਆ, ਇਹ ਬੜਾ ਮੈਟਰ ਕਰਦਾ ਹੁੰਦਾ।
ਹਾਂਜੀ। ਹੂੰ ਹੂੰ
ਇਹਨੂੰ ਠੀਕ ਕਰਨ ਜਾਂ ਇਹਨੂੰ ਡਿਫਾਈਨ ਵੀ ਇਹ ਕੀ ਚੀਜ਼ ਆ, ਹੈ ਨਾ?
ਜੀ।
ਉਹ ਜਿਹੜਾ ਪ੍ਰੋਸਟੇਟ ਗਲੈਂਡ ਆ, ਜਿਹਨੂੰ ਅਸੀਂ ਗਦੂਦ ਕਹਿੰਦੇ ਆ, ਉਹ ਗਦੂਦ ਦੇ ਸਾਈਜ਼ ਦੇ ਵਿੱਚ ਵਾਧਾ ਹੋਣ ਕਰਕੇ ਉਹਦਾ ਭਾਰ ਵੱਧ ਜਾਂਦਾ।
ਹਾਂਜੀ। ਹੂੰ। ਠੀਕ ਹੈ ਜੀ।
ਫਿਰ ਉਹ ਪਿਸ਼ਾਬ ਨੂੰ ਵੀ ਕੰਟਰੋਲ ਕਰਨੋਂ ਹਟ ਜਾਂਦਾ ਅਤੇ ਵੀਰਜ ਨੂੰ ਵੀ, ਦੋਨਾਂ ਚੀਜ਼ਾਂ ਨੂੰ ਹੀ।
ਜੀ। ਠੀਕ ਹੈ।
ਇਹਦੇ ਜਿਹੜੇ ਸਭ ਤੋਂ ਪਹਿਲਾਂ ਤਾਂ ਆਪਾਂ ਲੱਛਣਾਂ ਦੀ ਗੱਲ ਕਰ ਲਈਏ ਵੀ ਪਤਾ ਕਿਵੇਂ ਲੱਗਦਾ ਹੈ
ਹਾਂਜੀ।
ਵੀ ਤੁਹਾਨੂੰ ਪ੍ਰੋਸਟੇਟ ਹੋ ਗਿਆ।
ਹਾਂਜੀ।
ਇਹਦੇ 'ਚ ਬਾਰ-ਬਾਰ ਪਿਸ਼ਾਬ ਆਉਣਾ ਅਤੇ ਪਿਸ਼ਾਬ ਕਰਕੇ ਆਣ ਕੇ ਵੀ ਐਂ ਲੱਗਣਾ ਵੀ ਸ਼ਾਇਦ ਹੋਰ ਆਉਂਦਾ, ਇਹਦਾ ਪਹਿਲਾ ਲੱਛਣ ਆ ਇਸ ਤਕਲੀਫ ਦਾ।
ਹਾਂਜੀ। ਹੂੰ। ਠੀਕ ਹੈ। ਠੀਕ ਹੈ ਜੀ। ਹੂੰ।
ਇਹ ਤੋਂ ਬਾਅਦ ਜਿਵੇਂ ਪਿਸ਼ਾਬ ਆਉਣ ਤੋਂ ਬਾਅਦ ਅੰਦਰ ਹਲਕੀ ਜਲਨ ਮਹਿਸੂਸ ਹੋਣਾ।
ਹੂੰ। ਅੱਛਾ ਜੀ।
ਇਹ ਤੋਂ ਬਿਨਾਂ ਪਿਸ਼ਾਬ ਕਰਦੇ ਸਮੇਂ ਹਲਕਾ ਜਿਹਾ ਦਰਦ ਹੋਣਾ।
ਹੂੰ। ਜੀ।
ਅਤੇ ਇਹਦੀ ਪਛਾਣ ਇੱਕ ਹੋਰ ਵੀ ਆ ਵੀ ਪਿਸ਼ਾਬ ਕਰਦੇ ਸਮੇਂ ਪਿਸ਼ਾਬ ਦਾ ਬਿਲਕੁਲ ਨੇੜੇ ਡਿੱਗਣਾ, ਧਾਰ ਨਾ ਬਣਨਾ, ਪ੍ਰੈਸ਼ਰ ਨਾਲ ਪਿਸ਼ਾਬ ਨਹੀਂ ਡਿੱਗਦਾ, ਨੇੜੇ ਡਿੱਗਣ ਲੱਗ ਜਾਂਦਾ।
ਹੂੰ। ਹੂੰ। ਅੱਛਾ ਜੀ। ਹੂੰ।
ਇੱਕ ਇਹਦੀ ਇਹ ਜਿਹੜੀ ਨਿਸ਼ਾਨੀ ਆ।
ਠੀਕ ਹੈ ਜੀ।
ਇਹ ਤੋਂ ਬਿਨਾਂ ਰਾਤ ਨੂੰ ਵਾਰ-ਵਾਰ ਉੱਠ ਕੇ ਪਿਸ਼ਾਬ ਜਾਣਾ,
ਹੂੰ।
ਪਿਸ਼ਾਬ ਕਰਦੇ ਸਮੇਂ ਜਲਨ ਹੋਣਾ, ਹੈ ਨਾ।
ਹੂੰ। ਹਾਂਜੀ।
ਇਹ ਤੋਂ ਬਿਨਾਂ ਯੂ ਟੀ ਆਈ ਹੋ ਜਾਣੀ, ਯੂਰਨ ਵਾਰ-ਵਾਰ ਜਾਣ ਦੇ ਕਰਕੇ
ਹੂੰ। ਹੂੰ।
ਪਿਸ਼ਾਬ ਵਾਲੀ ਪਾਈਪ ਦੇ ਅੰਦਰ, ਜਿੱਥੋਂ ਆਪਣੇ ਪੇਨਸ ਦੇ ਵਿੱਚੋਂ ਪਿਸ਼ਾਬ ਨਿਕਲਦਾ, ਉਸ ਜਗ੍ਹਾ ਦੇ ਅੰਦਰ ਇਨਫੈਕਸ਼ਨ ਹੋ ਜਾਣੀ ਅਤੇ ਉਸ ਇਨਫੈਕਸ਼ਨ ਨਾਲ ਦਰਦ ਹੋਣੀ, ਜਲਨ ਹੋਣੀ, ਉਹਨੂੰ ਯੂ ਟੀ ਆਈ ਕਹਿੰਦੇ ਆ।
ਹੂੰ। ਜੀ। ਹੂੰ। ਠੀਕ ਹੈ ਜੀ।
ਬਲੈਡਰ ਦੇ ਅੰਦਰ ਗੰਦੇ ਬੈਕਟੀਰੀਆ ਪੈਦਾ ਹੋ ਜਾਣੇ। ਇਹ ਇਹ ਤਾਂ ਹੋ ਗਏ ਇਸ ਤਕਲੀਫ ਦੇ ਲੱਛਣ।
ਠੀਕ ਹੈ ਜੀ। ਅੱਛਾ ਡਾਕਟਰ ਸਾਹਿਬ, ਲੱਛਣ ਤੁਸੀਂ ਇਸ ਬਿਮਾਰੀ ਦੇ ਦੱਸ ਦਿੱਤੇ ਨੇ ਤੇ ਇਹਨੂੰ ਮਤਲਬ ਪਤਾ ਕਰਨ ਵਾਸਤੇ ਟੈਸਟ ਕਿਹੜੇ ਕਰਵਾਉਣੇ ਚਾਹੀਦੇ ਆਪਾਂ ਨੂੰ?
ਜੀ। ਹਾਂਜੀ ਭੁਪਿੰਦਰ, ਇਹਦੇ ਵਿੱਚ ਸਭ ਤੋਂ ਪਹਿਲਾ ਟੈਸਟ ਜਿਹੜਾ ਵਾ ਉਹ ਸੋਨੋਗ੍ਰਾਫੀ ਹੈ, ਜਿਹਨੂੰ ਅਸੀਂ ਅਲਟਰਾਸਾਊਂਡ ਕਹਿੰਦੇ ਪੰਜਾਬ 'ਚ।
ਜੀ। ਹੂੰ।
ਅਲਟਰਾਸਾਊਂਡ ਰਾਹੀਂ ਸਾਨੂੰ ਪਤਾ ਲੱਗ ਜਾਂਦਾ ਵੀ ਤੁਹਾਡੇ ਪ੍ਰੋਸਟੇਟ ਦਾ ਸਾਈਜ਼ ਕਿੰਨਾ ਵਧਿਆ।
ਹੂੰ। ਜੀ।
ਇਹਦੇ 'ਚ ਪਹਿਲਾਂ ਤਾਂ ਪਿਸ਼ਾਬ ਦਾ ਪ੍ਰੈਸ਼ਰ ਬਣਾ ਕੇ ਅਲਟਰਾਸਾਊਂਡ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਫਿਰ ਬਲੈਡਰ ਨੂੰ ਖਾਲੀ ਕਰਕੇ ਦੁਬਾਰਾ ਫਿਰ ਅਲਟਰਾਸਾਊਂਡ ਕੀਤੀ ਜਾਂਦੀ ਹੈ।
ਠੀਕ ਹੈ ਜੀ। ਹੂੰ।
ਉਹਦੇ 'ਚ ਪਤਾ ਲੱਗ ਜਾਂਦਾ ਵੀ ਪ੍ਰੋਸਟੇਟ ਜਿਹੜਾ ਕਿੰਨਾ ਵਧਿਆ, ਜਾਂ ਫਿਰ ਕਿਸੇ ਪੇਸ਼ੈਂਟ ਨੂੰ ਜ਼ਿਆਦਾ ਕਨਫਿਊਜ਼ਨ ਆ ਜਾਂ ਕਨਫਰਮ ਨਹੀਂ ਹੋ ਪਾ ਰਿਹਾ ਸੋਨੋਗ੍ਰਾਫੀ ਤੋਂ, ਤੇ ਉਸ ਟਾਈਮ ਫਿਰ ਐਮ ਆਰ ਆਈ ਵਗੈਰਾ ਦੀ ਜ਼ਰੂਰਤ ਪੈਂਦੀ ਹੈ।
ਹਾਂਜੀ। ਹੂੰ ਹੂੰ ਠੀਕ ਹੈ ਜੀ।
ਇਹ ਤੋਂ ਬਿਨਾਂ ਇਹਦੇ ਕੁਛ ਟੈਸਟ ਜਿਹੜੇ ਹੁੰਦੇ ਨੇ, ਜਿਵੇਂ ਮੰਨ ਲਓ ਪ੍ਰੋਸਟੇਟ ਦਾ ਕਿਸੇ ਨੂੰ ਕੈਂਸਰ ਡਿਕਲੇਅਰ ਕਰਾਉਣਾ ਜਾਂ ਕਿਸੇ ਪੇਸ਼ੈਂਟ ਨੂੰ ਇਹ ਦੇਖਣਾ ਵੀ ਪ੍ਰੋਸਟੇਟ ਦਾ ਕੈਂਸਰ ਤਾਂ ਨਹੀਂ ਹੋ ਗਿਆ ਜਾਂ ਉਹਦੀ ਪ੍ਰੋਸਟੇਟ ਥਰਡ ਡਿਗਰੀ 'ਤੇ ਚਲਾ ਗਿਆ, ਤੀਜੇ ਪੜਾਅ 'ਚ ਚਲਾ ਗਿਆ ਆਪਦੀ ਬਿਮਾਰੀ ਦੇ, ਉਦੋਂ ਇਹਦਾ ਪੀ ਐਸ ਏ ਨਾਂ ਦਾ ਇੱਕ ਟੈਸਟ ਹੁੰਦਾ ਅਤੇ ਉਹ ਉਹ ਬਲੱਡ 'ਚੋਂ ਹੁੰਦਾ, ਉਹਦੇ ਨਾਲ ਪਤਾ ਲੱਗ ਜਾਂਦਾ ਵੀ ਪ੍ਰੋਸਟੇਟ ਹੈਗਾ ਹੀ ਹੈਗਾ ਅਤੇ ਪ੍ਰੋਸਟੇਟ ਦੇ ਨਾਲ ਨਾਲ ਪੇਸ਼ੈਂਟ ਨੂੰ ਕੈਂਸਰ ਤਾਂ ਨਹੀਂ ਬਣ ਰਿਹਾ, ਉਹ ਚੀਜ਼ ਵੀ ਪਤਾ ਲੱਗ ਜਾਂਦੀ ਵੀ ਗਦੂਦਾਂ ਦਾ ਕੈਂਸਰ ਤਾਂ ਨਹੀਂ ਬਣ ਰਿਹਾ।
ਹੂੰ ਹਾਂਜੀ। ਹੂੰ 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 ਜੀ। ਹੂੰ
ਇਹ ਇਹਦੇ ਦੋ ਤਿੰਨ ਟੈਸਟ ਜਿਹੜੇ ਹੈਗੇ ਆ, ਉਹਨਾਂ ਤੋਂ ਕਨਫਰਮ ਹੋ ਜਾਂਦਾ ਜੀ।
ਠੀਕ ਹੈ। ਤੇ ਡਾਕਟਰ ਸਾਹਿਬ, ਇਹਦਾ ਕਾਰਨ ਕੀ ਬਣ ਜਾਂਦਾ ਕਿ ਇਹ ਪ੍ਰੋਬਲਮ ਹੋ ਜਾਂਦਾ?
ਹਾਂ ਭੁਪਿੰਦਰ, ਇਹਦਾ ਜਿਹੜਾ ਕਾਰਨ ਆ ਉਹ ਇਹ ਆ ਵੀ ਜਦੋਂ ਮਰੀਜ਼ ਦੀ ਉਮਰ ਪੰਜਾਹ ਸਾਲ ਹੁੰਦੀ ਆ, ਪੰਜਾਹ ਸਾਲ ਦੀ ਉਮਰ 'ਚ ਜਾ ਕੇ ਹਾਰਮੋਨ ਡਿੱਗਣੇ ਸ਼ੁਰੂ ਹੋ ਜਾਂਦੇ, ਘਟਣੇ ਸ਼ੁਰੂ ਹੋ ਜਾਂਦੇ ਆ, ਅਤੇ ਉਦੋਂ ਇੱਕ ਆਪਣੇ ਅੰਦਰ ਟੈਸਟਾਸਟਰੋਨ ਨਾਂ ਦਾ ਹਾਰਮੋਨ ਜਿਹੜਾ ਬਣਦਾ, ਉਹ ਹਾਰਮੋਨ ਘਟਣ ਲੱਗ ਜਾਂਦਾ ਬਹੁਤ ਜ਼ਿਆਦਾ।
ਹੂੰ ਹਾਂਜੀ। ਹੂੰ ਹੂੰ ਠੀਕ ਹੈ ਜੀ। ਹੂੰ
ਜਦੋਂ ਉਹ ਹਾਰਮੋਨ ਘਟਦਾ ਅਤੇ ਉਦੋਂ ਪ੍ਰੋਸਟੇਟ ਦਾ ਜਿਹੜਾ ਸਾਈਜ਼ ਆ ਉਹ ਵਧਣ ਲੱਗ ਜਾਂਦਾ।
ਹੂੰ ਠੀਕ ਹੈ ਜੀ।
ਇਹ ਜਿਹੜੀ ਤਕਲੀਫ ਆ ਇਹ ਪੰਜਾਹ ਸਾਲ ਦੀ ਉਮਰ 'ਚ ਜਾ ਕੇ ਜ਼ਿਆਦਾ ਆਉਣੀ ਸ਼ੁਰੂ ਹੋ ਜਾਂਦੀ ਹੈ।
ਹੂੰ
ਇਹਦੇ 'ਚ ਜਿਹੜੇ ਜਿੰਨੇ ਵੀ ਇਹਦੇ ਕਾਰਨ ਬਣਦੇ ਆ, ਉਹਨਾਂ ਕਾਰਨਾਂ ਦੇ ਵਿੱਚੋਂ ਜ਼ਿਆਦਾਤਰ ਮੁੱਖ ਕਾਰਨ ਉਮਰ ਦਾ ਅਤੇ ਦੂਸਰਾ ਮੁੱਖ ਕਾਰਨ ਇਹਦਾ ਟੈਸਟਾਸਟਰੋਨ ਹਾਰਮੋਨ ਡਿੱਗਣ ਦਾ।
ਹਾਂਜੀ। ਠੀਕ ਹੈ ਜੀ।
ਟੈਸਟਾਸਟਰੋਨ ਹਾਰਮੋਨ ਘੱਟ ਗਿਆ ਉਦੋਂ।
ਹੂੰ
ਉਸ ਤੋਂ ਬਿਨਾਂ ਕਿਸੇ ਮਰੀਜ਼ ਨੂੰ ਮੋਟਾਪਾ ਹੋ ਗਿਆ ਉਦੋਂ, ਜੇ ਕੋਈ ਮਰੀਜ਼ ਬਹੁਤ ਜ਼ਿਆਦਾ ਟਾਈਟ ਕੱਪੜੇ ਪਾਉਂਦਾ ਅਤੇ ਉਹਦੇ ਪ੍ਰੋਸਟੇਟ ਦੇ ਉੱਤੇ ਵਜ਼ਨ ਆਉਂਦਾ ਰਹਿੰਦਾ, ਮੰਨ ਲਓ ਜਿਵੇਂ ਦਫ਼ਤਰਾਂ ਦੇ ਵਿੱਚ ਬੈਠ ਕੇ ਕੰਮ ਕਰਦੇ ਹਾਂ, ਬੈਲਟ ਲਾਉਂਦੇ ਹਾਂ, ਬੈਲਟ ਦੇ ਨਾਲ ਸਾਰਾ ਦਿਨ ਪ੍ਰੋਸਟੇਟ 'ਤੇ ਪ੍ਰੈਸ਼ਰ ਰਹਿੰਦਾ ਅਤੇ ਉਸ ਪ੍ਰੋਸਟੇਟ ਦੇ ਪ੍ਰੈਸ਼ਰ ਨੂੰ ਜਿਹੜਾ ਰਿਲਾਈਜ਼ ਨਹੀਂ ਕੀਤਾ ਜਾਂਦਾ।
ਹੂੰ ਠੀਕ ਹੈ। ਹੂੰ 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 ਹਾਂਜੀ।
ਕਈ ਵਾਰੀ ਕੁਛ ਬੰਦੇ ਮੈਂ ਦੇਖਿਆ ਵੀ ਆਫਿਸ 'ਚ ਪਿਸ਼ਾਬ ਵੀ ਰੋਕ ਕੇ ਬੈਠਦੇ, ਬਹੁਤ ਬਹੁਤ ਟਾਈਮ ਪਿਸ਼ਾਬ ਨਹੀਂ ਕਰਦੇ, ਉਦੋਂ ਵੀ ਪ੍ਰੋਸਟੇਟ ਜਿਹੜਾ ਵਾ ਇਹ ਹੋ ਸਕਦਾ ਜੀ।
ਹਾਂਜੀ। ਠੀਕ ਹੈ ਜੀ। ਅੱਛਾ ਡਾਕਟਰ ਸਾਹਿਬ, ਜਦੋਂ ਮਰੀਜ਼ ਨੂੰ ਪਤਾ ਲੱਗ ਗਿਆ ਕਿ ਮੈਨੂੰ ਇਹ ਪ੍ਰੋਬਲਮ ਹੋ ਚੁੱਕੀ ਹੈ, ਤੇ ਉਹਦੇ ਵਿੱਚ ਉਹਨੂੰ ਬਚਣ ਲਈ ਕੀ ਕਰਨਾ ਚਾਹੀਦਾ ਹੈ?
ਭੁਪਿੰਦਰ, ਇਸ ਤਕਲੀਫ ਦੇ ਜਿਹੜੇ ਮੈਂ ਲੱਛਣ ਦੱਸੇ ਆ, ਜੇ ਕਿਸੇ ਮਰੀਜ਼ ਨੂੰ ਇਹਦੇ 'ਚੋਂ ਥੋੜ੍ਹੇ ਬਹੁਤੇ ਵੀ ਨਜ਼ਰ ਆਉਂਦੇ ਆ ਤੇ ਸਭ ਤੋਂ ਪਹਿਲਾਂ ਇਹਦਾ ਬਚਾਅ ਐਕਸਰਸਾਈਜ਼, ਸੈਰ ਆ, ਤਾਂ ਕਿ ਜਿਹੜੇ ਮਸਲ ਢਿੱਲੇ ਹੋ ਰਹੇ ਨੇ ਉਹ ਕਸਰਤ ਨਾਲ ਅਤੇ ਸੈਰ ਨਾਲ ਅਕੜਾਅ 'ਚ ਆਉਣ, ਆਪਦੀ ਸਹੀ ਸਾਈਜ਼ ਵਿੱਚ ਆ ਜਾਣਾ।
ਹਾਂਜੀ। ਹੂੰ ਹਾਂਜੀ। ਠੀਕ ਹੈ। ਹੂੰ ਹਾਂਜੀ। ਹੂੰ ਠੀਕ ਹੈ ਜੀ।
ਦੂਸਰਾ, ਇਹਦੇ 'ਚ ਸਰੀਰਕ ਮੋਟਾਪਾ ਨਹੀਂ ਵਧਣ ਦੇਣਾ, ਫਾਸਟ ਫੂਡ, ਜੰਕ ਫੂਡ ਉਹ ਚੀਜ਼ਾਂ ਨਹੀਂ ਖਾਣੀਆਂ।
ਹੂੰ ਹੂੰ ਠੀਕ ਹੈ ਜੀ।
ਇਹ ਤੋਂ ਬਿਨਾਂ ਟਾਈਟ ਕੱਪੜੇ ਪਾ ਕੇ ਜ਼ਿਆਦਾ ਸਮਾਂ ਬੈਠ ਕੇ ਵਾਲਾ ਕੰਮ ਅਗਰ ਜੇ ਤੁਹਾਨੂੰ ਕਰਨਾ ਪੈ ਰਿਹਾ ਤੇ ਤੁਸੀਂ ਵਿੱਚੋਂ ਵਿੱਚੋਂ ਬ੍ਰੇਕ ਲੈ ਕੇ ਉੱਠੋ, ਉੱਠ ਕੇ ਥੋੜ੍ਹਾ ਬਹੁਤਾ ਗੇੜਾ ਕੱਢਣ ਤੋਂ ਬਾਅਦ ਦੁਬਾਰਾ ਬੈਠੋ।
ਹੂੰ ਜੀ। ਠੀਕ ਹੈ।
ਤੀਸਰੀ ਗੱਲ ਆ ਵੀ ਜੇਕਰ ਕਿਸੇ ਬੰਦੇ ਦਾ ਪੇਟ ਵੱਧ ਗਿਆ ਅਤੇ ਪੇਟ ਵਧਣ ਨਾਲ ਉਹ ਮਰੀਜ਼ ਔਖਾ ਮਹਿਸੂਸ ਕਰਦਾ ਆਪਣੇ ਆਪ ਨੂੰ, ਅਤੇ ਉਹ ਕੱਪੜੇ ਜਿਹੜੇ ਆ ਉਹ ਢਿੱਲੇ ਪਾਉਣੇ ਸ਼ੁਰੂ ਕਰੇ ਅਤੇ ਆਪਣਾ ਪੇਟ ਵਧਿਆ ਹੋਇਆ ਪੇਟ 'ਤੇ ਭਾਰ ਉਹਨਾਂ ਨੂੰ ਘਟਾਉਣਾ ਸ਼ੁਰੂ ਕਰੇ, ਫਿਰ ਇਸ ਤਕਲੀਫ ਤੋਂ ਬਚਿਆ ਜਾ ਸਕਦਾ।
ਹੂੰ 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 ਠੀਕ ਹੈ ਜੀ। ਠੀਕ ਹੈ ਜੀ।
ਜੀ।
ਅੱਛਾ ਡਾਕਟਰ ਸਾਹਿਬ, ਜੇ ਕੋਈ ਮਰੀਜ਼ ਆਪਣੇ ਕੋਲੇ ਪ੍ਰੋਬਲਮ ਲੈ ਕੇ ਆਉਂਦਾ ਤੇ ਆਪਾਂ ਨੂੰ ਕਿੰਨੇ ਦਿਨਾਂ ਦੇ ਵਿੱਚ ਫਰਕ ਪੈਣਾ ਸ਼ੁਰੂ ਹੋ ਜਾਂਦਾ?
ਹਾਂ ਭੁਪਿੰਦਰ, ਇਹਦੀਆਂ ਸਟੇਜਾਂ ਹੁੰਦੀਆਂ।
ਅੱਛਾ ਜੀ।
ਮੰਨ ਲਓ ਕਿਸੇ ਨੂੰ ਫਸਟ ਸਟੇਜ ਦਾ ਪ੍ਰੋਸਟੇਟ ਹੋ ਗਿਆ, ਸੈਕਿੰਡ ਦਾ ਹੋ ਗਿਆ, ਉਹ ਮਰੀਜ਼ ਲਗਭਗ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ ਆਪਦੀ ਤਕਲੀਫ ਨੂੰ ਜਿਹੜਾ ਹੈਗਾ ਤਕਲੀਫ ਤੋਂ ਛੁਟਕਾਰਾ ਪਾਉਣਾ ਸ਼ੁਰੂ ਕਰ ਜਾਂਦੇ ਨੇ, ਜਿਹੜੀ ਦਵਾਈ ਆਪਾਂ ਦਿੰਦੇ ਇਹਦੀ ਉਹਦੇ ਨਾਲ।
ਹੂੰ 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 ਜੀ। ਹੂੰ
ਆਯੁਰਵੈਦ ਦੇ ਵਿੱਚ ਇਹਦੇ ਬਹੁਤ ਸਾਰੇ ਹੱਲ ਹੈਗੇ ਨੇ, ਜਿਵੇਂ ਚੰਦਰ ਪ੍ਰਭਾਵਟੀ ਹੋ ਗਈ ਜਾਂ ਕੋਈ ਹੋਰ ਬਹੁਤ ਸਾਰੀਆਂ ਮੈਡੀਸਨ ਆਉਂਦੀਆਂ, ਜਿਨ੍ਹਾਂ 'ਚੋਂ ਉਹ ਮੈਡੀਸਨ ਦੇ ਕੇ ਅਸੀਂ ਪੇਸ਼ੈਂਟ ਨੂੰ ਠੀਕ ਕਰਦੇ ਹਾਂ।
ਜੀ। ਹਾਂਜੀ। ਠੀਕ ਹੈ ਜੀ।
ਇੱਕ ਮੈਂ ਹੋਰ ਬਹੁਤ ਵਧੀਆ ਗੱਲ ਇੱਥੇ ਮੈਨੂੰ ਯਾਦ ਆਈ ਹੈ ਅਤੇ ਮੈਂ ਕਹਿਣਾ ਚਾਹੂੰਗਾ ਕਿ ਜਿਹੜੇ ਮਰੀਜ਼ ਚਾਲੀ ਸਾਲ ਤੋਂ ਉੱਪਰ ਦੇ ਨੇ ਅਤੇ ਉਹ ਮਰੀਜ਼ ਨੂੰ ਰਾਤ ਨੂੰ ਚਾਰ ਤੋਂ ਪੰਜ ਵਾਰ ਉੱਠ ਕੇ ਬਾਥਰੂਮ ਜਾਣਾ ਪੈ ਰਿਹਾ, ਉਸ ਮਰੀਜ਼ ਦੀ ਨੀਂਦ ਵੀ ਡਿਸਟਰਬ ਹੋ ਰਹੀ ਹੈ, ਫਿਜ਼ੀਕਲੀ ਮੈਂਟਲੀ ਦੋਨੇ ਚੀਜ਼ਾਂ 'ਤੇ ਨਾਲ ਉਹ ਪ੍ਰਭਾਵਿਤ ਹੋ ਰਿਹਾ ਅਤੇ ਵਾਰ-ਵਾਰ ਉਹਨੂੰ ਪਿਸ਼ਾਬ ਆ ਰਿਹਾ, ਅਤੇ ਉਹ ਇੱਕ ਵਾਰੀ ਅਲਟਰਾਸਾਊਂਡ ਕਰਵਾ ਕੇ ਇਹ ਚੀਜ਼ ਨੂੰ ਜ਼ਰੂਰ ਕਨਫਰਮ ਕਰੇ ਵੀ ਕੀ ਉਹਦੇ ਪ੍ਰੋਸਟੇਟ ਤਾਂ ਨਹੀਂ ਵੱਧ ਰਿਹਾ।
ਜੀ ਜੀ। ਹੂੰ ਹਾਂਜੀ। ਹਾਂਜੀ। ਹੂੰ ਜੀ।
ਜੇਕਰ ਵੱਧ ਰਿਹਾ ਤਾਂ ਐਨੀ ਟਾਈਮ ਡਾਕਟਰ ਸਾਹਿਬ ਨਾਲ ਸੰਪਰਕ ਕਰਨ ਅਤੇ ਆਪਦੀ ਦਵਾਈ ਲੈਣ, ਠੀਕ ਹੋ ਜਾਣ, ਕਿਉਂਕਿ ਰਾਤ ਨੂੰ ਪੰਜ ਛੇ ਵਾਰ ਨੀਂਦ ਦਾ ਡਿਸਟਰਬ ਹੋਣਾ ਇਹ ਬੰਦੇ ਨੂੰ ਮਾਨਸਿਕ ਤੌਰ 'ਤੇ ਵੀ ਸਿੱਟਦਾ ਅਤੇ ਸਰੀਰਕ ਤੌਰ 'ਤੇ ਵੀ।
ਹੂੰ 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 ਠੀਕ ਹੈ ਜੀ।
ਜੀ।
ਠੀਕ ਹੈ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਗਦੂਦਾਂ ਬਾਰੇ ਜਾਣਕਾਰੀ ਦਿੱਤੀ।
ਜੀ, ਸ਼ੁਕਰੀਆ ਜੀ।
ਠੀਕ ਹੈ ਜੀ, ਤੁਹਾਡਾ ਵੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਕਿਸੇ ਨੂੰ ਇਸ ਬਿਮਾਰੀ ਦੇ, ਜਿਵੇਂ ਡਾਕਟਰ ਸਾਹਿਬ ਨੇ ਦੱਸੇ ਆ, ਉਹ ਲੱਛਣ ਲੱਗਦੇ ਆ, ਤੇ ਤੁਸੀਂ ਡਾਕਟਰ ਸਾਹਿਬ ਨੂੰ ਆ ਕੇ ਮਿਲ ਸਕਦੇ ਹੋ। ਬਾਸੀ ਕੰਪਲੈਕਸ, ਨੇੜੇ H P ਪੰਪ, ਜਲਾਲਾਬਾਦ ਪੂਰਬੀ, ਜ਼ਿਲ੍ਹਾ ਮੋਗਾ, ਸੁਬਾਹ ਨੌ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ। ਜੇ ਤੁਸੀਂ ਡਾਕਟਰ ਸਾਹਿਬ ਨਾਲ ਫੋਨ 'ਤੇ ਗੱਲ ਕਰਨੀ ਹੈ ਤੇ ਸਕਰੀਨ 'ਤੇ ਦਿੱਤੇ ਹੋਏ ਨੰਬਰ 'ਤੇ ਤੁਸੀਂ ਡਾਕਟਰ ਸਾਹਿਬ ਨਾਲ ਸੰਪਰਕ ਵੀ ਕਰ ਸਕਦੇ ਹੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।